ਲਓ ਜੀ ਬਾਬਿਓ, ਸਤਿ ਸ਼੍ਰੀ ਅਕਾਲ। ਕੰਪਿਊਟਰ ਕਰਾ ਆ ਗਿਆ ਇਹਨਾਂ ਦਾ ਅੱਜ। ਅੱਜ ਆਇਆ ਚਾਚੇ, ਕਦ ਆਇਆ ਇਹ?
ਹੈਂ?
ਕਦ ਆਇਆ ਕੰਪਿਊਟਰ ਕਰਾ ਸਿਮਰ ਕੇ?
ਇਹ ਤਾਂ ਕੱਲ੍ਹ, ਪਰਸੋਂ ਆ ਗਿਆ।
ਪਰਸੋਂ ਆ ਗਿਆ ਬਾਈ। ਹੁਣ ਇਹਦਾ ਕੰਮ ਚੱਲੂ। ਇੱਕ ਚਾਚੇ ਇੱਥੇ ਪਾਓ ਯਾਰ, ਆਹ ਨਾ ਬਹੁਤ ਬੁਰਾ ਜਿਹਾ ਲੱਗਦਾ। ਇੱਥੇ ਰੇਤਾ ਲਿਆ ਕੇ ਪਾਓ।
ਜਿੱਥੇ ਟਰੈਕਟਰ ਖੜਾ ਹੈ।
ਹਾਂ, ਮਿਲੋ ਪਹਿਲਾਂ ਚਾਚੇ ਨੂੰ ਤੇ ਪ੍ਰਧਾਨ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਉੱਥੇ ਪਤਾ ਕਿਆ ਹੈ, ਜਿੱਥੇ ਟਰੈਕਟਰ ਖੜਾ ਹੈ।
ਹਾਂ।
ਉੱਥੇ ਪਾਈ ਵੀ ਹੈ ਮਿੱਟੀ।
ਅੱਛਾ।
ਉੱਥੇ ਤੇ ਲੈ ਕੇ ਪਾਈ ਹੈ ਦੋ ਰੇੜੀਆਂ।
ਹਾਂ, ਹਾਂ, ਹਾਂ।
ਹੁਣ ਜੇ ਬਾਹਰ ਕੱਢਦੇ ਉੱਥੇ ਹੀ
ਉਹਨੇ ਚਿਕੜੀ ਕਰ ਦੇਣੀ, ਹਾਂ, ਹਾਂ, ਚਿੱਕੜ ਕਰ ਦੇਣਾ ਉਹਨੇ।
ਉਹ ਗਿੱਲਾ ਹੁਣ ਨਹੀਂ ਪਿਆ।
ਹਾਂ।
ਹੁਣ ਮਾੜਾ ਜਿਹਾ ਅੱਠ ਜਿਵੇਂ ਮਾੜਾ ਜਿਹਾ ਫਿਰ ਟਰੈਕਟਰ।
ਇਹ ਤਾਂ ਹੁਣ ਤੁਸੀਂ ਗੱਡੇ ਨਾਲ ਕੱਟਾ ਬੰਨ੍ਹ ਲਿਆ ਮਿੱਟੀ ਪਾ ਕੇ।
ਗੱਡੇ ਨਾਲ ਕੱਟਾ ਨਹੀਂ।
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 ਇਹਨੂੰ ਕਹਿਤਾ ਮੈਂ ਕਿਹਾ ਚਾਰ ਗੇੜੇ ਮੈਂ ਲਾ ਦਿੰਦਾ।
ਇਹ ਤਾਂ ਕਹਿੰਦਾ ਮੇਰੇ ਟਰੈਕਟਰ ਲੈ ਜਾ।
ਹਾਂ, ਫੇਰ ਉਹ ਲੈ ਜਾਂਦੇ ਆ।
ਚੱਲਣਾ।
ਫੇਰ।
ਠੀਕ ਨਹੀਂ ਬਾਈ?
ਹਾਂ, ਉਹਨੂੰ ਫਿਰ ਚਲਾਉਣਾ ਵੀ ਤੈਨੂੰ ਪੈਣਾ ਪ੍ਰਧਾਨ ਜੀ।
ਹਾਂ, ਨਹੀਂ ਚਲਾਉਣੀ ਕੋਈ ਐਡਾ ਹੈ ਨਹੀਂ।
ਹਾਂ, ਉਹਦੇ ਦੂਏ ਗੇਅਰ ਆ ਨਾ ਜਿਹੜੇ ਉੱਥੇ ਉਹ ਆ।
ਉਹਦਾ ਬਹੁਤ ਬਹੁਤ ਲੋਟ ਆ।
ਭਾਈ ਹੁਣ ਉਹਦਾ ਬਹੁਤ ਲੋਟ ਆ ਗੇਅਰ।
ਹਾਂ।
ਥੱਲੇ ਥੋੜੀ ਚੁੱਕਣੀ ਪੈਂਦੀ ਉਹ ਢੋਣੇ ਨੂੰ।
ਹਾਂ, ਉਹਦਾ ਟੈਂਪੂ ਵਾਲਿਆਂ ਵਾਂਗੂ ਉੱਥੇ ਹੀ ਪਈ ਜਾਂਦੇ ਆ ਨਾ।
ਜੇ ਹੁਣ ਮੈਂ ਹੋਰ ਟਰੈਕਟਰ ਚਲਾਉਂਦਾ।
ਹਾਂ, ਹੱਥ ਨਹੀਂ ਲੱਗਦਾ।
ਨਹੀਂ, ਕਿਤੇ ਮੈਂ ਭੈਣੀ ਚਲਾ ਲਿਆ।
ਹਾਂ।
ਦਾ ਫੋਰਡ।
ਹਾਂ।
ਉਹਦੇ ਮੈਂ ਉੱਪਰੇ ਗੇਅਰ ਐ ਕਰੀ ਗਿਆ।
ਹਾਂ, ਰੇਸ ਨੂੰ ਇਹ।
ਫਿਰ ਇਸ ਨੂੰ ਆਦਤ ਪਈ ਵੀ ਹੈ ਨਾ।
ਹਾਂ।
ਹਾਂ, ਇਹਦੇ ਕਰਕੇ ਹੋ ਗਿਆ।
ਸਾਡੇ ਨਾਲ ਵੀ ਹੋ ਰਿਹਾ ਕੋਈ ਇੱਕ ਵਾਰੀ। ਬਾਪੂ ਜੀ ਨਾਲ ਆਉਂਦਾ ਜਾਂ 35 ਕਰ ਸਾਡੇ ਕੋਲ, ਬਹੁਤ ਪੁਰਾਣੀ ਗੱਲ ਹੈ ਇਹ।
ਹੈਗਾ।
ਹਾਂ।
ਹੈਂ? ਤੇਰਾ ਕਹਿੰਦਾ ਭਾਈ ਸਾਡੇ ਵਾਲਾ ਟਰੈਕਟਰ ਗਿਆ ਪਿਆ ਤਾਂ ਉਹ ਚੱਕਲਾਂ। ਚੱਕਲਾਂ ਨਾਲ ਸਾਂਝਾ ਤਾ। ਇਹਨਾਂ ਵਾ ਹੁੰਦਾ ਤਾਂ 37 ਦਾ। ਬਿੰਦਰ ਦਾ ਬਿੰਦਰ ਕੋਲ 37 ਦਾ ਹੁੰਦਾ ਤਾ।
ਜੈਲੇ ਕੋਲ।
ਉਹ ਸਾਲੇ ਤੇਲ ਦੀ ਹੁੰਦੀ ਸ਼ਾਰਟ ਜ਼ਿਆਦਾ। ਕਹਿੰਦੇ ਤੇਲ ਆ ਗਿਆ ਵੀ ਢੋਲ ਭਰਾ ਲਿਆਈ ਹੁਣ। ਰੋਪੜ ਦੇ ਉਹ ਜਿਹੜਾ ਪੁਲ ਕੋਲ ਪੰਪ, ਪੈਟਰੋਲ ਪੰਪ।
ਠੀਕ ਆ।
ਉੱਥੇ ਚੜ੍ਹਾਈ ਵੀ ਹੁੰਦੀ ਸੀ ਪੁਲ ਤੇ। ਹੈਂ? ਜਦ ਤਾਂ ਜਦ ਟ੍ਰੈਫਿਕ ਟਰੂਫਿਕ ਘੱਟ ਹੁੰਦੀ ਸੀ ਬਹੁਤ।
ਹਾਂ, ਹਾਂ, ਹਾਂ।
ਉੱਥੇ ਗੇਅਰ ਦੀ ਰੇਸ ਨੂੰ ਉੱਪਰ ਦੀ ਰੇਸ ਹੁੰਦੀ ਸੀ ਉੱਪਰ। 35 ਦੇ 11 ਦੇ ਹਿਸਾਬ ਨਾਲ ਉਹਨੂੰ ਕਰੀ ਜਾਵੇ ਐ। ਮੈਂ ਕਿਹਾ ਇਹ ਬਾਪੂ ਗੇਅਰ ਹੀ।
ਹਾਂ, ਉੱਪਰ ਰੇਸ ਤੀ ਉਹਦੇ, ਉਹਦੀ ਰੇਸ ਉੱਪਰ
ਦੀ ਐ ਕਰੀ ਜਾਵੇ ਉੱਤੇ ਸਾਰੇ ਬਦਲੀ ਨੂੰ।
ਉਹਦੀ ਉੱਪਰ ਦੀ ਜੌਂਡੀਅਰ ਵਾਂਗੂ।
ਹਾਂ।
ਉਹਦੀ ਰੇਸ ਆਈ ਦੀ ਕਿੱਲੀ ਬਣਾ ਕੇ ਚਲੋ।
ਜਣੀ ਮੰਨ ਕੇ ਚੱਲ ਪਹਿਲਾਂ HMT ਨੇ ਫੰਕਸ਼ਨ ਕੱਢੇ ਇਹ ਵੀ ਬਾਅਦ ਚ ਹੁਣ ਆਏ ਆ ਜੌਂਡੀਅਰ ਵਰਗਿਆਂ ਚ, ਕਹਿਣ ਤੋਂ ਭਾਵ।
ਜਿਹੜਾ HMT ਵਾਲਿਆਂ ਨੇ ਸਮਾਨ ਪਹਿਲਾਂ ਦੇ ਦਿੱਤਾ ਨਾ, ਉਹ ਹੁਣ ਆਉਣ ਲੱਗਿਆ।
ਉਹ ਹੁਣ ਆਉਂਦਾ ਹੈ। ਹੁਣ ਦੀਆਂ ਕੰਪਨੀਆਂ ਦੇ ਰਹੀਆਂ ਉਹ।
ਹਾਂ, ਹਾਂ, ਹਾਂ।
ਕਹਿੰਦੇ ਵੀ ਜੇ ਨਾ ਬੰਦ ਹੁੰਦਾ ਇਹ HMT ਤਾਂ ਇਹਨੇ ਕੋਈ ਚੱਲਣ ਨਹੀਂ ਤਾਂ ਦੇਣਾ
ਉਹ ਇਹਦਾ ਮਾਰ ਖਾਧੀ ਨਾ, ਜਿਹੜਾ ਡਰਮ ਹੈ ਪਿੱਛੇ ਹਿੱਸਾ।
ਹਾਂ।
ਉਹਤੇ ਮਾਰ ਖਾਂਦਾ ਜੇ ਸਿੱਧਾ ਐਕਸਲ ਹਿੱਸਾ ਹੋਵੇ ਨਾ ਇਹਦਾ।
ਹਾਂ।
ਜਿਹੜਾ ਮੈਸੀ ਹੋਇਆ, ਫੋਰਡ ਹੋਇਆ, ਹੋਰ ਟਰੈਕਟਰ ਜਿਹੜੇ ਨਵੇਂ ਆਉਂਦੇ ਸਿੱਧੇ ਐਕਸਲ ਵਾਲੇ ਆ।
ਹਾਂ, ਸਿੱਧੇ ਵਾਲੇ।
ਜਿਹਨੂੰ ਪਿੱਛੇ ਡਰਮ ਹੈ।
ਹਾਂ।
ਇਸ ਲਈ ਥੋੜੇ ਟਾਈਮ ਬਾਅਦ ਘੈੜ ਘੈੜ ਕਰਨ ਲੱਗ ਜਾਂਦੇ ਆ।
ਜਿੱਦਾਂ ਹਾਲੈਂਡ ਲਾ ਲਾ, ਉਹ ਵੀ ਇੰਡਕਸ਼ਨ ਹੀ ਆ ਮਗਰ।
ਬੈਰਿੰਗਾਂ ਦਾ ਭਰ ਜਾਂਦਾ ਫਿਰ।
ਖੈਰ, ਮੇਰੇ ਵਾਲਾ ਨਹੀਂ ਕਰਦਾ ਇੰਨਾ, ਵੀ ਜਿੱਕਣਾ ਚੱਲਿਆ ਵਾ ਘੱਟ ਹੁੰਦਾ।
ਹਾਂ।
ਹਾਂ, ਠੀਕ ਆ।
ਕਿੱਥੇ ਯਾਰ ਹੁਣ ਸਿੱਧਾ ਐਕਸਲ ਚੱਲਣਾ ਆਹ। ਸਮਝਿਆ ਗੱਲ? ਕਿੱਥੇ ਤੇਰੇ ਇਹ ਡਰਮ 'ਚ ਮੈਂ ਗਰਾਰੀਆਂ, ਬੈਰਿੰਗ ਖਾਸਾ ਕੁਛ।
ਨਹੀਂ, ਬਹੁਤ ਸਮਾਨ ਆ।
ਬਹੁਤ ਸਮਾਨ ਆ।
ਖਾਸਾ। ਉਹਦੇ ਵਿੱਚੇ ਬ੍ਰੇਕਾਂ ਦਾ ਨਾ।
ਹਾਂ, ਉਹਦੇ ਕਰਕੇ ਆਵਾਜ਼ ਕਰਨ ਲੱਗ
ਵਿੱਚੇ ਬ੍ਰੇਕਾਂ।
ਬ੍ਰੇਕਾਂ ਦਾ ਬਹੁਤ ਪੰਗਾ। ਸਾਰਾ ਟਰੈਕਟਰ ਖੋਲ੍ਹਣਾ ਪੈਂਦਾ ਤਾਂ ਬ੍ਰੇਕ ਸਵਾਰ ਹੁੰਦੀ ਆ।
ਸਹੀ ਗੱਲ ਆ।
ਹਾਂ।
ਆਹ ਗੱਲ ਪੈ ਇਹਨਾਂ ਦੀ ਇਹ ਕਮੀ ਨਹੀਂ ਚੱਕੋ HMT ਵਾਲਿਆਂ ਦੇ, ਟਰੈਕਟਰ ਬਹੁਤ ਸਿਰੇ ਇਹਨਾਂ ਦੇ।
ਆਹ ਪਿੱਛੇ ਆਹ ਗੱਲ ਦੀ ਕਮੀ ਹੈ।
ਹਾਂ।
ਹੈ ਕਿ ਨਹੀਂ?
ਹਾਂ, ਟਰੈਕਟਰ ਬਹੁਤ ਵਧੀਆ, ਟਰੈਕਟਰ ਵਾਲੀ ਗੱਲ ਛੱਡ ਦੇ।
ਟਰੈਕਟਰ ਦਾ ਜਾਨ ਬਹੁਤ, 911 ਹੋਇਆ, ਇਹ 3511 ਹੋਇਆ, ਜੀਟ ਨਹੀਂ ਮਾਰਨੀ ਤਾਂ।
ਸਹੀ ਗੱਲ।
ਦੋ ਸਿਲੰਡਰ ਏ।
ਨਾਲ ਇੱਕ ਹੋਰ ਆ, 3511 ਨੂੰ ਤੋੜ ਕੇ ਦੇਖ ਲਈ ਤੂੰ, ਜਿਉਂ ਜਿਉਂ ਚੜ੍ਹਾਈ ਆ, ਚੜ੍ਹਦੀ ਆ, ਵੱਧਦਾ ਉੱਪਰ ਨੂੰ।
ਉਹ ਵੱਧਦਾ, ਉਹ ਰੇਸ ਵੱਧਦੀ ਹਲਦੀ ਆ, ਮੈਂ ਵੱਧਦਾ।
ਦੇਖ ਲੈ।
ਤੇਰਾ ਹਾਈ ਨੇ ਫੇਲ ਕਰਿਆ ਦੂਆ। ਸਕਾਟ ਵੀ ਐ ਹਿੱਸੇ ਨਹੀਂ ਕਰਿਆ।
ਸਕਾਟ ਵੀ, ਉਹਦੇ ਵੀ ਏਦਾਂ ਹੀ ਦਾ ਨਾ।
ਉਹ ਵੀ ਇੱਕ ਨਹੀਂ ਦਾ ਸਾਲੇ, ਜੇ ਉਹ ਨਦੀ ਪਰ ਆਉਂਦੇ ਆ ਪੁਲ ਕੋਲ, ਤਾਂ ਉਰੇ ਸੁਣਦੀ ਤੈਨੂੰ ਘੈਂਟ ਘੈਂਟ।
ਹਾਂ।
ਸਿੱਧੇ ਐਕਸਲ ਵਾਲੇ ਦੀ ਆਵਾਜ਼ ਨਹੀਂ ਹੈਗੀ ਫਿਰ।
ਸਿੱਧੇ ਐਕਸਲ ਵਾਲਾ ਨਹੀਂ, ਗਰਾਰੀ ਹੈ ਨਹੀਂ ਤੇ।
ਇਹ ਗਰਾਰੀ ਸਿੱਧੇ ਐਕਸਲ ਲੱਗਿਆ ਹੋਇਆ।
ਹੁਣ ਆਏਂ ਤਾਂ ਤੇ ਉਹਦਾ ਜਿਹੜਾ ਆਹ ਜੌਂਡੀਅਰ, ਇਹਨੂੰ ਵੀ ਦੂਜਾ ਆਹ ਪਲਾਂਟਰੀ ਸਿਸਟਮ ਆ, ਜਿੱਦਾਂ ਮੈਸੀ ਨੂੰ ਆਉਂਦਾ ਬੜਿਆਂ ਨੂੰ, 5210 ਨੂੰ, ਨਾ, 5245 ਨੂੰ, 7200 ਨੂੰ।
ਹਾਂ।
ਇਹਨੂੰ ਵੀ ਉਹ ਹੈ, ਪਰ ਇਹਦੀ ਆਵਾਜ਼ ਨਹੀਂ ਹੈ ਮਗਰ ਤੇ।
ਅੱਛਾ।
ਹਾਂ।
ਤਕਨੀਕ ਕਰਤੀ ਹੋਊਗੀ ਵਧੀਆ।
ਹਾਂ, ਇਹਦਾ ਪਲਾਂਟਰੀ ਸਿਸਟਮ ਕਰਤਾ।
ਹੁਣ ਦੂਆ ਆਇਆ ਕਿਹੜਾ ਹੌਲੈਂਡ?
ਇੱਕ ਸ਼ਾਫਟ ਪਿੱਛੋਂ ਜਾਂਦੀ ਆ।
ਇਹਦੀ ਆਵਾਜ਼ ਵੀ ਨਹੀਂ ਹੈਗੀ ਨਾ?
ਨਹੀਂ।
ਇਹਦੀ ਵੀ ਨਹੀਂ ਹੈਗੀ।
ਇਹ ਜਿਹੜਾ ਹੁਣ ਆਏ, ਇਹਨਾਂ ਤੇ ਬਹੁਤ ਫਰਕ ਪਾਤਾ।
ਹਾਂ, ਹੁਣ ਟਰੈਕਟਰ ਦਾ ਸਾਰਾ
ਹੈ ਤਾਂ ਇਹਨੂੰ ਵੀ ਡਰਮ ਜਾਂ ਉੱਪਰ
ਡਰਮ, ਡਰਮ। ਇਹਦੇ ਇੱਕ ਸ਼ਾਫਟ ਦੀ ਜਾ ਕੇ ਡਰਾਈਵ ਗਾਹਾਂ ਤਿੰਨ ਸ਼ਾਫਟਾਂ ਨੇ ਕੰਮ ਕਰਦੀਆਂ।
ਹਾਂ।
ਸੈਂਟਰ 'ਚ ਉਹਨੇ ਉਹ ਫਿੱਟ ਹੋ ਜਾਣਾ, ਗਾਹਾਂ ਤਿੰਨ ਘੁਮਾਉਂਦੀ ਆ ਉਹ ਇੱਕ ਹੀ ਸ਼ਾਫਟ।
ਆਹੋ, ਇਹਨਾਂ ਦਾ ਫਰਕ, ਤਕਨੀਕ ਦਾ ਫਰਕ ਪਈ ਜਾਂਦਾ ਗਾਹਾਂ।
ਗਾਹਾਂ ਤੇ ਗਾਹਾਂ ਪਈ ਜਾਂਦਾ ਭਾਈ, ਟਰੈਕਟਰ ਐਡੇ ਐਡੇ ਟਰੈਕਟਰ ਆ ਗਏ, ਹੁਣ ਤਾਂ ਪਤਾ ਹੀ ਨਹੀਂ ਲੱਗਦਾ।
ਹੋਰ ਅਸੀਂ ਵੀ ਅੱਜ ਸਪਰੇਅ ਕਰਾਉਣੀ ਆ, ਪ੍ਰਧਾਨ ਦੇਖਦੇ ਧੁੱਪ 'ਚ ਨਿਕਲੇ, ਭਈਏ ਨੂੰ ਕਰਿਆ ਤਾ ਫੋਨ।
ਉਹਦਾ ਟਰੈਕਟਰ ਫਸਿਆ ਵਾ ਬਾਹਰ ਨਿਕਲ ਜਾਂਦਾ, ਅਗਲਾ ਕਹਿੰਦਾ ਮੈਨੂੰ ਗੇਅਰ ਦਾ ਨਹੀਂ ਪਤਾ ਜ਼ੋਰ ਵਾਲੇ ਦਾ ਕਿਹੜਾ।
ਇਹ ਤਾਂ ਹੈ।
ਠੀਕ ਨਹੀਂ ਗੱਲ? ਪਤਾ ਹੀ ਨਹੀਂ ਹਾਂ, 20 ਪਾਸੇ।
ਲੱਤ ਘੁਮਾਉਣਾ ਪੈਂਦਾ।
ਕੱਲ ਵਾਹਿਆ ਤਾਂ ਨਹੀਂ ਫਿਰ ਖੇਤ ਕੋਈ?
ਖੇਤ ਕਿੱਥੇ ਵਾਹ ਹੁੰਦਾ, ਇੰਨਾ ਤਾਂ ਮੀਂਹ ਪਿਆ।
ਨਹੀਂ, ਮੀਂਹ ਪੈ ਗਿਆ।
ਬਹੁਤ ਮੀਂਹ ਪਿਆ ਹੈ। ਪਾਣੀ ਖੜਾ ਤਾ ਕੱਲ।
ਸੋਹਣਾ ਪੈ ਲਿਆ ਮੀਂਹ, ਸਹੀ।
ਬਾਜਰੇ ਮੈਂ ਛਾਂ ਵੱਢ ਕੇ ਲਿਆਇਆ ਬਾਜਰਾ।
ਹਾਂ।
ਪੈਰ ਘੜਦਾ ਤਾ, ਚੱਪਲ ਪਾ ਕੇ ਮਸੀਂ ਵੱਢ ਹੁੰਦਾ ਤਾ।
ਰਿਸਮਾ ਵੀ ਪੈ ਗਿਆ ਨਾ।
ਮੈਂ ਹੁਣ ਫਿਰ ਮੈਂ ਰਹਿਣ ਦੇਵਾਂ ਵੱਢਣੇ।
ਗਈ ਨਹੀਂ ਵਿੱਚ।
ਸ਼ਾਮ ਨੂੰ ਵੱਢਾਂ ਮੈਂ ਵੀ।
ਰਸਤੇ ਮੈਂ ਲੱਦਿਆ।
ਹਨਾ, ਹਵਾ ਲੱਗ ਲੂਗੀ।
ਸੁੱਕੇ ਕੱਖ ਸੁੱਕੇ ਹੀ ਆ ਬਾਈ, ਓਸ ਵਾਲੇ ਡੰਗਰ ਖਾਂਦੇ ਮੂੰਹ ਮਾਰਦੇ ਆ।
ਨਹੀਂ। ਨਹੀਂ, ਨਹੀਂ ਖਾਂਦੇ ਹੈਗੇ। ਇੱਕ ਹੋਰ ਆ, ਓਸ ਵਾਲਿਆਂ ਨੂੰ ਤੂੜੀ ਚੋਂ ਵੀ ਮਿੱਟੀ ਘੱਟਾ ਲੱਗੀ ਜਾਂਦਾ।
ਹਾਂ।
ਬਣਦੀ ਨਹੀਂ ਗੱਲ।
ਜਿਹੜੀ ਇਹ ਸੁੱਕਾ ਕੱਖ ਸੁੱਕਾ ਹੀ ਸਾਲਾ, ਐ ਮੁੱਠੀ ਮਾਰ ਕੇ ਖਿੰਡਦੀ ਆ ਸਾਲੇ, ਇਹ ਮਸ਼ੀਨ ਮੂਹਰੇ ਟੁੱਕਣੇ ਜਾਂ ਹੋਰ ਸਾਲਾ ਗਾਰਾ ਜਿਹਾ ਬਣ ਜਾਂਦਾ।
ਡੰਗਰ ਵੀ ਖੁਸ਼ ਹੋ ਕੇ ਖਾਂਦੇ ਆ।
ਫੇਰ।
ਨੜੇ ਵਧੀਆ ਮਿਲ ਗਏ ਇਹਨਾਂ ਨੂੰ ਪ੍ਰਧਾਨ ਜੀ।
ਨਾ ਲਿਆਂਦੇ ਕਿੱਥੇ ਆ?
ਮੱਲ ਮਾਰ ਲਿਆ ਇਹ।
ਆਹ ਨੜੇ ਲਿਆਂਦੇ ਆ ਘਨੌਲੀ ਕੋਲ ਤੇ, ਥਰਮਲ ਪਲਾਂਟ ਕੋਲ ਤੇ।
ਇਹ? ਹਾਂ। ਬੱਲੇ ਬੱਲੇ, ਮੈਂ ਕਹਿੰਦਾ 20 ਫੁੱਟ ਦੇ ਹੋਣੇ ਆ।
ਬਹੁਤ ਲੰਬੇ।
ਬਹੁਤ ਲੰਬੇ ਆ, ਤਾਂ ਵੱਢਣੇ ਬਹੁਤ ਪੈਣੇ ਆ।
ਛਿੱਲ ਕੇ ਥੱਲੇ ਵੱਢਣੇ ਆ ਇਹ। ਬਗਲ ਬਣਾਉਣਾ ਇਹਦਾ, ਬਗਲ।
ਅੱਛਾ, ਮੂਸੇ ਵਾਲੇ ਵਾਂਗੂ ਬਣਾਉਣੀ ਆ, ਉਹ ਜਿਹੜਾ ਛੰਨ ਬਣਾਈ ਵੀ ਬਾਹਰ।
ਹਾਂ, ਛੰਨ ਬਣਾਉਣੀ ਆ, ਥੱਲੇ ਲਾ ਕੇ ਨਾ ਉੱਪਰ ਖੜ ਲਾ ਦੂੰਗੇ।
ਹਾਂ,
ਥੱਲੇ ਸਫਾਈ ਰਹੂਗੀ। ਠੀਕ ਨਹੀਂ ਗੱਲ?
ਹੋਰ ਕਿਆ?
ਐਨ ਬਣਾ ਕੇ, ਇਹ ਜਿਹੜਾ ਬਚ ਗਿਆ, ਇਹਦੀ ਭਈਆ ਚਲੇ ਗਿਆ ਹੁਣ ਬਿਹਾਰ ਨੂੰ, ਕਹਿੰਦਾ ਮੈਂ ਬਣਾਉਂਗਾ।
ਨਹੀਂ, ਇਹਦਾ ਉੱਥੇ
ਫਾਕੀ ਲਾ ਦੇਣੀ ਆਲੇ ਦੁਆਲੇ। ਠੀਕ ਨਹੀਂ?
ਜੇ ਬਚ ਗਏ ਇਹ, ਜੇ ਉਰੇ ਬਾੜ ਲਾ ਕੇ ਬਚ ਗਏ ਇਹ।
ਕਿਹੜੇ? ਇਹ ਕਿੱਥੇ ਬਚਣੇ ਆ ਯਾਰ? ਇਹ ਤਾਂ ਲਿਆਉਣੇ ਪੈਣੇ ਹੋਰ।
ਹੋਰ ਲਿਆਉਣੇ ਪਊਂਗੇ।
ਹਾਂ।
ਮੈਂ ਕਿਹਾ ਉੱਥੇ ਵੀ ਲਾ ਲੈਣੀ ਤੀ।
ਨਹੀਂ, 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 ਲਿਆਉਣੇ ਪੈਣੇ ਆ।
ਮੈਂ ਚਮਕੌਰ ਸਾਹਿਬ ਜਾਣਾ ਅੱਜ। ਅੱਛਾ। ਘਰੋਂ ਅੱਜ ਨੂੰ ਹੋ ਕੇ ਜਾਊਂਗਾ। ਮੈਂ ਤੁਹਾਨੂੰ ਦੱਸੂੰਗਾ ਉੱਥੇ ਹੈਗੇ ਆ।
ਨਾ, ਨਾ, ਹੈਗੇ ਆ, ਨਹਿਰ ਪਰ ਵੀ ਹੈਗੇ, ਨਦੀ 'ਚ ਵੀ ਹੋਊਗੇ।
ਨਹੀਂ, ਭੈਰੋਂ ਮਾਜਰੇ ਸੂਏ 'ਚ।
ਇਹ ਤਾਂ ਮੇਰੀ ਗੱਲ ਸੁਣਦਾ, ਇਹ 88 ਗੰਨੇ 'ਚ ਕੱਢਦੇ ਸਾਲਿਆਂ ਨੂੰ। ਗੰਨੇ ਵਰਗਾ ਪਿਆ।
ਸਹੀ ਗੱਲ ਆ।
ਇਹਦਾ ਇੰਨਾ ਹੀ ਮੋਟਾ ਹੁੰਦਾ।
ਹਾਂ।
88।
ਦੂਏ ਸਾਲ 'ਚ ਇਹੋ ਜਿਹਾ ਹੀ ਹੋ ਜਾਂਦਾ।
ਹਾਂ।
ਇਹ ਜੀ ਕਰਦੇ ਥੋੜੀ ਜਿਹੀ। ਲੰਬਾਈ ਬਹੁਤ ਆ ਬਾਈ, ਇੱਕ ਵਾਰੀ ਆਏ ਵੇ ਟਰੇਲੇ 16 ਫੁੱਟ ਚ, 15 ਫੁੱਟ ਦਾ ਟਰੇਲਾ, ਇੱਕ ਵਾਰੀ ਆਏ ਵੇ ਦੇਖ ਲੈ।
ਲੰਬੇ ਹੈਗੇ ਆ, ਕੋਠੇ ਦੇ ਉੱਪਰ ਨੂੰ ਦਿਖਦੇ ਨੇ ਇਹ ਤਾਂ।
ਹਾਂ, ਠੀਕ ਹੈ।
ਵਧੀਆ ਚੱਲ।
ਮੈਂ ਕਿਹਾ ਸੁੱਕ ਲੂੰਗੇ, ਹੁਣ ਪੈ ਗਿਆ ਮੀਂਹ ਪ੍ਰਧਾਨ। ਪਹਿਲਾਂ ਤਾਂ ਮੈਂ ਕਰਿਆ ਉਹਦੇ ਛੰਨ ਨਾਲ ਖੜੇ। ਹਵਾ ਆਈ, ਸਾਲੇ ਇੱਕ ਪਾਸੇ ਇਕੱਠੇ ਹੋ ਗਏ ਸਾਰੇ। ਸਾਰੇ ਤਿਲਕ ਗਏ। ਤਿਲਕ ਗਏ ਉਹ। ਫੇਰ ਚੱਕ ਕੇ ਇੱਧਰ ਲਾਏ, ਹੁਣ ਇਹਨਾਂ ਨੂੰ ਦੇਖਦਾ ਧੁੱਪ ਜੇ।
ਪਤਾ ਕਿਆ ਕਰੀਂ ਚਾਚੇ? ਅੱਧੇ ਕੁ ਨਾ ਇਹ ਚੱਕ ਕੇ ਇਧਰ ਟਰਾਲੇ ਦੇ ਮੂਹਰੇ ਖੜੇ ਕਰਦੀਂ।
ਟਰੇਲਾ ਤਾਂ ਲਿਜਾਣਾ ਯਾਰ ਉਹਦੇ ਕੋਲ ਨੂੰ।
ਲੈ ਕੇ ਜਾਣਾ?
ਹਾਂ, ਲੈ ਕੇ ਜਾਣਾ।
ਫਿਰ ਇੱਥੇ ਡੰਡਾ ਕੱਢ ਕੇ ਕੋਈ ਇਹਦੇ ਨਾਲ ਕਰਦੀਂ ਖੜੇ ਇੱਥੇ ਨੂੰ।
ਆਹੋ।
ਹਾਂ, ਨਹੀਂ, ਮਾੜਾ ਜਿਹਾ
ਧੁੱਪ 'ਚ ਰਹੇ।
ਹੱਲ ਦੂੰਗੇ।
ਹਾਂ।
ਹਵਾ ਲਵਾਉਣੀ।
ਇੱਕ ਧੁੱਪ ਲੱਗੇ, ਇੱਕ ਹਵਾ।
ਥੱਲੇ ਪਾ ਦੂੰ ਮੈਂ, ਸਾਰੇ ਗਲ ਜਾਣੇ, ਜੇ ਮੀਂਹ ਪੈ ਗਿਆ, ਉਹੀ ਕੰਮ ਹੋ ਗਿਆ।
ਨਹੀਂ, ਨਹੀਂ,
ਥੱਲੇ ਨਹੀਂ, ਥੱਲੇ ਨਹੀਂ ਤੇ ਲੋਟ ਆਉਣੇ।
ਨਹੀਂ, ਉਹਦੇ ਮੈਂ ਫਸਾਊਂਗਾ ਡੰਡਾ ਇੱਕ ਆਏਂ, ਇੱਕ ਆਏਂ, ਜਿਹੜਾ ਐਂ ਤਿਲਕੇ ਨਾ।
ਬਸ, ਬਸ।
ਜਿੰਨੇ ਚਿਰ ਮਰਜ਼ੀ ਖੜੇ ਰਹਿਣ। ਉੱਥੇ ਤਾਂ ਬਹੁਤ ਕੰਮ ਤੇ ਬਹੁਤ ਮੋਟਾ ਗੰਨੇ ਵਰਗਾ ਵਾ।
ਬੱਲੇ, ਬੱਲੇ।
ਉਹ ਤਾਂ ਹੀ ਟਿੱਬੀ ਸਾਹਿਬ ਵਾਲੇ ਇਹੀ ਫੂਕਦੇ ਆ ਭੱਠੀਆਂ 'ਚ।
ਟਿੱਬੀ ਸਾਹਿਬ ਇਹੀ ਚੱਲਦਾ ਭਾਈ।
ਇਹੀ ਚੱਲਦਾ ਚੋਰਾਂ 'ਚ।
ਉਹ ਫਿਰ ਦਰਿਆ ਦੇ ਚੋਂ ਲਿਆਉਂਦੇ ਹੋਣੇ ਵੱਢ ਕੇ। ਹਾਂ। ਦਰਿਆ 'ਚ ਤਾਂ ਵਾਧੂ ਆ ਇਹ।
ਵੱਢ ਕੇ ਲਿਆਉਂਦੇ ਪਰੇ ਤੇ।
ਅੱਛਾ।
ਹਾਂ, ਇਹੀ ਸੰਦ ਪਾਉਂਦਾ।
ਇਹ ਚੱਲਦਾ ਉਹਨਾਂ ਦੇ ਭੱਠੀਆਂ 'ਚ। ਫਿਰ ਲਾਇਆ ਵਾ, ਪਕਾ ਜਾਂਦਾ ਫਿਰ ਰਾਸ਼ਨ ਪੂਰਾ। ਪੂਰਾ ਭਰੀ ਲੱਗੀ ਹੋਈ।
ਨਾਲੇ ਇਹ 'ਚ ਜਾਨ ਆ ਨਾ। ਲੈ।
ਬਹੁਤ ਤਕੜਾ ਹੈ।
ਹੁਣ ਤਾਂ ਮੋਟਰਾਂ ਤਕਰੀਬਨ ਖੜੀਆਂ ਹੀ ਹੋਣੀਆਂ।
ਸਭ ਦੀਆਂ
ਖੜੀਆਂ ਬਾਈ, ਮੀਂਹ ਬਹੁਤ ਪੈ ਲਿਆ। ਮੰਡ ਮਾ ਪ੍ਰਧਾਨ ਮੀਂਹ ਬਹੁਤ ਹੈ।
ਹਾਂ।
ਆਪਣੇ ਘੱਟ ਹੈ ਜਾਂ ਉਰੇ? ਮੰਡ ਮਾ ਬਹੁਤ ਹੈ ਮੀਂਹ ਦਾ।
ਪਹੀ ਦਾ ਬਹੁਤ ਬੁਰਾ ਹਾਲ ਆ ਆਪਣੇ।
ਬਹੁਤ ਮੀਂਹ ਉਧਰ।
ਭਰੇ ਪਏ ਧਾਨ ਵੀ।
ਆ ਬੂਟੇ ਹੋ ਗਏ ਹਰੇ ਬਾਈ, ਵੇਖ ਲੈ ਪ੍ਰਧਾਨ ਸਾਰੇ ਜਿਹੜੇ ਲਾਏ।
ਨਾ, ਨਾ, ਵਧੀਆ, ਵਧੀਆ।
ਹਾਂ। ਇੱਧਰ ਆ ਸੁੱਕੀ ਦਾ ਵੀ ਬਾਗ ਆ ਗਈ। ਬਾਗਬਾਨੀ।
ਬਾਗਬਾਨੀ।
ਬਾਗਬਾਨੀ ਆ ਗਿਆ ਹੈ। ਹਾਂ। ਮੋਰਚਾ।
ਹਾਂ, ਇੱਥੇ ਰਸਤਾ ਬਣਾਇਆ ਪਾ ਦੇ ਸੁੱਕੀ ਦੇ ਨੇੜੇ ਨੂੰ। ਆ ਦੇ ਸਾਰੇ।
ਵਿੱਚ ਨੂੰ ਬਾਜਰਾ ਵੱਢ ਕੇ।
ਆਉਣੇ ਨੂੰ। ਉਹ ਆ ਦੇ ਬਣਾਇਆ ਵਾ।
ਮੈਟਰੋ ਰੇਲ ਵਾਲਾ ਵਾਂਗੂ ਹੈ। ਮੈਟਰੋ ਰੇਲ ਜਾਂਦੀ ਆ।
ਹਾਂ।
ਅੱਛਾ, ਇੱਕ ਗੱਲ ਹੈ, ਮੀਂਹ ਤੇ ਬਾਅਦ ਸਾਫ਼ ਹੋ ਗਿਆ।
ਆਹ ਤਾਂ ਚਾਚੇ ਤੂਤ ਤੁਸੀਂ ਇੱਥੇ ਹੀ ਗਾਲ ਲਿਆ ਇਹ।
ਕਿਹੜਾ?
ਆਹ ਜੜ, ਆਹ ਇਹਦਾ।
ਉਹ ਇਹਦਾ ਹੀ ਜੜਨੇ ਨੂੰ ਇਹਦਾ ਗਲ ਗਿਆ।
ਨਹੀਂ।
ਇਹ ਨਾ ਤੇਰਾ ਕੁਹਾੜੀ ਨਾਲ ਵੱਢ ਹੋਣਾ। ਇਹ ਆਰੇ ਪਰ ਜਾਣਾ।
ਆਰੇ ਪਰ ਵੀ ਨਹੀਂ। ਇਹਨੂੰ ਹੁਣ ਮੈਂ ਆਰੇ ਪਰ ਵੀ ਨਹੀਂ ਤੈਨੂੰ ਲਿਜਾਣ ਦੀ ਲੋੜ। ਇੱਥੇ ਰੱਖ ਕੇ ਬਸ ਇਹਨੂੰ ਸਿਆਲ 'ਚ ਹੁਣ ਇਹਦਾ ਲਿਓ ਲਾ।
ਜਿਹੜੀ ਖਲਪਾੜ ਬਣ ਜਾਣੀ ਨਾ ਇਹਦੀ।
ਹਾਂ।
ਆਪਣਾ ਦੋ ਚਾਰ ਡੱਕੇ ਲਾ ਦੇ ਉੱਪਰ, ਰੱਖ ਦੇ ਹਲੇ, ਆਹ ਸਾਰੇ ਫਿਰ ਸੁਲਗੀ ਜਾਂਦੇ ਆ।
ਬਿਜਲੀ ਵਾਲੇ ਆਰੇ, ਪੈਟਰੋਲ ਵਾਲੇ ਆਰੇ ਵੱਢ ਦੀਂ।
ਉਹ ਨਾ ਵੱਢ ਦੂੰਗਾ, ਪਾਲ ਪਾ ਹੈਗਾ।
ਹਾਂ, ਹੋਰ ਕਿਆ।
ਬਸ ਹਾਂ।
ਪੈਟਰੋਲ ਆਰੇ ਹੈ।
ਉਹਨੂੰ ਕਹੂੰਗਾ ਤੇਰਾ ਰੋਡੀ ਨੂੰ, ਰੋਡੀ ਨੇ ਜਿਹੜੇ ਟੋਟੇ ਕਰ ਦੇਣੇ ਇਹਦੇ।
ਹਾਂ, ਹੁਣ ਦੇ ਦੀਂ 20, 50, 100 ਰੁਪਈਆ।
ਇਹਦੇ ਨਾਲ ਕੁਹਾੜੀ ਨੂੰ ਲੱਗਦੀ ਇਹਨੂੰ?
ਨਾ, ਨਾ, ਲੱਗਣੀ ਨਹੀਂ।
ਨਾ ਕੁਹਾੜੀ ਲੱਗੇ ਤਾਂ ਕੁਝ ਨਹੀਂ ਜਾਂਦਾ ਨੇੜੇ ਇਹਦੇ।
ਨਾ, ਨਾ, ਕਾਸੇ ਨਹੀਂ ਵੱਢਣਾ ਹੈਗਾ ਇਹ।
ਕੁਹਾੜੀ ਤਾਂ ਉੱਭੜਦੀ ਹੈ ਇਹਦੇ ਪਰ, ਸੁੱਕੇ ਪਰ। ਉੱਭੜਦੀ ਹੈ।
ਹੁੰਦਾ ਨਾ ਇਹ। ਮੈਂ ਕਿਹਾ ਜੀਰੀਆਂ ਸਾਫ਼ ਸਾਫ਼ ਲੱਗਣ ਲੱਗ ਗਈਆਂ।
ਹਾਂ।
ਕਿਆ ਬਾਈ, ਧੂੜ ਤਾਂ ਸਾਲੀ ਕਰਦਾ ਕੋਈ।
ਹੋਰ ਕਿਆ?
ਪਿਆ ਵੀ ਚੰਗਾ ਹੈ ਨਾ।
ਪਿਆ ਵੀ ਵਧੀਆ ਹੈ, ਰਿਸਮਾ ਪਿਆ ਚੰਗੀ ਤਰ੍ਹਾਂ।
ਰਸਮਾ।
ਖਿੱਚ ਜਾਈਏ ਪੈਰ ਕੱਢਦਾ।
ਵਾਹ।
ਐਨ ਸੁਥਰੇ ਹੋ ਗਏ ਨਾ।
ਹੋਰ ਕਿਆ, ਵਧੀਆ ਬਣ ਗਏ।
ਲੈ, ਹਫ਼ਤੇ ਬਾਅਦ ਲਾਏ, ਚੱਕ ਤੇ ਫੱਟੇ, ਉਹ ਕਵਿੰਦਰਾਂ ਦੇ ਨਾਲ ਰਲ ਗਏ।
ਰਲ ਗਏ, ਰਲ ਗਏ।
ਮੈਨੂੰ ਕਹਿੰਦੇ ਉਹਨਾਂ ਦੇ ਬਰਾਬਰ ਹੀ ਆ ਸਕਦੇ। ਮੈਂ ਕਿਹਾ ਲੈ ਵੀ ਦੇਖੋ ਫਿਰ ਜਾਂਦੇ ਬਰਾਬਰ।
ਬਰਾਬਰ ਹੀ ਖੜੇ ਆ ਹੁਣ।
ਬਰਾਬਰ ਦੇਖ ਲੈ।
ਬਰਾਬਰ ਖੜੇ।
ਉਦੋਂ ਯਾਰ ਬਰਾਬਰ ਹੋ ਜੂਗੇ ਉਹਦੇ।
ਹੋ ਜਾਣੇ, ਹੋ ਜਾਣੇ।
ਐਨ ਬਰਾਬਰ। ਹੁਣ ਉਹਦਾ ਬੂਟਾ ਇੱਥੇ ਤਾਂ ਜਿੱਦਣ ਲਾਈ ਹੈ। ਇੱਥੇ। ਹੁਣ ਇਹ ਦੇਖ ਲੈ, ਉੱਥੇ ਲਵਾਈ ਹੁੰਦੀ ਸੀ, ਸਭ ਤੋਂ ਬਾਅਦ ਲੇਟ ਲਾਈ।
ਬਿਮਾਰੀ ਹਟ ਗਈ ਜਿਹੜੀ ਪਈ ਸੀ?
ਉਹ ਤਾਂ ਹਟ ਗਈ, ਸਪਰੇਅ ਰੋਕ ਦਿੰਦੀ ਹੈ। ਤਾਂ ਹੀ ਕਹਿੰਦੇ ਵੀ ਟਾਈਮ ਨਾਲ ਹੋ ਜਾਵੇ, ਫਿਰ ਫੰਦ ਪੈ ਜਾਂਦਾ।
ਹਾਂ, ਮੀਂਹ ਵੀ ਰੋਕ ਦਿੰਦਾ, ਹਾਂ, ਜਿਹੜਾ
ਜੇ ਪਹਿਲਾਂ ਹੀ ਜੱਸਤੀ ਬਿਮਾਰੀ ਨੇ, ਫਿਰ ਕੰਟਰੋਲ ਤਾਂ ਉਹਨੇ ਕਰਨੀ ਹੈ, ਯਾਨੀ ਫਿਰ ਫਰਕ ਤਾਂ ਪੈਂਦਾ ਹੀ ਹੈ ਬਾਈ।
ਹਾਂ, ਹੋਰ ਕੀ।
ਹਾਂ। ਤੇ ਹੁਣ ਮੌਸਮ ਸਾਫ਼ ਰਹੇ ਯਾਰ ਪ੍ਰਧਾਨ ਹੁਣ। ਹੁਣ ਤਾਂ ਆਪਣੇ ਮੀਂਹ ਚਾਹੀਦਾ, ਪਾਣੀ ਅੱਧੇ ਲਾਉਣਾ ਪੈਣਾ।
ਅੱਸੂ ਚ। ਅੱਸੂ ਚ ਜ਼ਿਆਦਾ ਖਤਰਾ ਹੁੰਦਾ ਆਪਾਂ ਨੂੰ, ਅੱਸੂ ਚ। ਅੱਸੂ ਦੇ ਮੀਂਹ
ਹੁੰਦਾ ਖਤਰਾ, ਜਿਹੜੀ ਮੀਂਹ ਖਰਾਬੇ ਕਰਦਾ, ਹੁਣ ਫਾਇਦਾ ਨਹੀਂ ਕੋਈ।
ਕੱਲ੍ਹ ਤੇ ਕਈ ਵਾਰੀ ਐਂ ਲੱਗਦਾ ਵੀ ਝੜੀ
ਪੈਣਾ ਤਾਂ ਜਦ ਤੱਕ ਪਿਆ ਨਹੀਂ, ਝੜੀ ਮੈਨੂੰ ਆਏ ਤਾਂ ਵੀ ਸਾਲਾ ਝੜੀ ਲੱਗ ਗਈ ਹੁਣ ਤਾਂ ਇਹ।
ਰੋਪੜ ਅੱਧੇ ਦਿਨ ਤੱਕ ਪਈ ਗਿਆ। ਹੈਂ? ਅੱਧੇ ਦਿਨ ਤੱਕ ਰੋਪੜ ਮੀਂਹ ਪਈ ਗਿਆ।
ਇੰਨਾ ਘੋਰਿਆ ਰਾਤ ਨੂੰ, ਮਹੱਲਾ ਵੀ ਮੈਂ ਉਹੀ ਕੰਮ ਹੋ ਗਿਆ ਬਾਹਰ ਵਾਲੀ।
ਮੈਂ ਤਾਂ ਆਪ ਉਹੀ ਦੇਖਦਾ
ਹਾਂ।
ਚਾਚੇ, ਮੈਂ ਕਿਹਾ ਚੈਨਲ ਕਾਹਦਾ ਬਣਾਇਆ, ਬੰਦੇ ਧਮਕੀਆਂ ਦਵਾਉਣ ਲੱਗ ਗਏ ਯਾਰ।
ਹਾਂ।
ਹਾਂ, ਬੰਦੇ ਕਹਿੰਦੇ ਆ ਵੀ ਜੇ ਨਾ ਹਟਿਆ ਵੀਡੀਓ ਪਾਉਣ ਤੇ ਵੀ ਇਹਨੂੰ ਕੰਮ ਤੇ ਹਟਾ ਦੇਣਾ। ਹਾਂ। ਹਾਂ।
ਅੱਛਾ।
ਹਾਂ, ਪਤਾ ਨਹੀਂ ਯਾਰ, ਦੇਖ ਲੈ ਕਿਆ ਤਕਲੀਫ ਹੈ ਪ੍ਰਧਾਨ ਜੀ, ਆਪਣੇ ਹੀ ਦੇਖ ਲੈ, ਨਾਲ ਰਹਿੰਦੇ ਰਹਿੰਦੇ ਹੀ ਦੇਖ ਲੈ।
ਕਿਆ ਉਹਦਾ ਸ਼ੌਕ ਨੂੰ ਲੱਗਿਆ ਵਾ ਕਿ ਭੈਣ ਚੋ 70 ਕਮਾਉਣੇ ਵਾਲੇ ਸੀਗਾ।
ਮੈਂ ਕਿਹਾ ਜੇ ਹਾਂ, ਨਹੀਂ, ਮੇਰੀ ਗੱਲ ਸੁਣ, ਜੇ ਤਾਂ ਜੇ ਤਾਂ ਬੰਦਾ ਪਿਆਰ ਨਾਲ ਕਹੇ, ਫੇਰ ਮੈਂ ਹਟ ਜਾਣਾ ਤਾ।
ਫੇਰ ਲੱਗ ਜੂਗੇ ਬਾਹਰ ਨੂੰ। ਹਾਂ।
ਹੁਣ ਮੈਂ ਦੋ ਦੋ ਪਾਊਂ ਇੱਕ ਦਿਨ ਚ, ਹੁਣ ਨਹੀਂ ਹਟਦਾ। ਹੁਣ ਗੱਡੂ ਬੰਝ ਬਰਾਬਰ।
ਠੀਕ ਹੈ।
ਹੁਣ ਦਿਖਾਵੇ ਠਾਲ ਕੇ ਉਹਨੂੰ।
ਨਾਲ ਇਹਦੇ ਪਤਾ ਨਾ ਆਇਆ। ਤੇਰਾ ਜਿੰਨਾ ਤੇਰੇ ਕਰਮਾਂ ਮਾ ਲਿਖਿਆ ਵਾ ਤੈਂ ਖਾਣਾ, ਜਿੰਨਾ ਉਹਦੇ ਕਰਮਾਂ ਮਾ ਲਿਖਿਆ ਉਹਨੇ ਖਾਣਾ, ਹੈ ਕਿ ਨਹੀਂ?
ਨਾਲੇ ਨੌਲੇਜ ਵੱਧਦੀ ਮਿਲਦੀ।
ਹੋਰ।
ਜੇ ਆਏ ਹੁਣ ਤੁਸੀਂ ਲੱਗ ਜਾਂਦੇ ਸਰੀਕਾ ਕਰਨ ਪਿੰਡ ਚ, ਚੈਨਲ ਬਣਨਾ ਤਾਂ ਕੋਈ, ਕਿੰਨੇ ਬਣ ਗਏ?
ਮੈਂ ਕਹਿੰਦਾ ਅਸੀਂ ਪਹਿਲੀ ਧੂੜ ਕੱਢ ਚੈਨਲਾਂ ਦੀ।
ਹੋਰ?
ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ।
ਹਾਂ।
ਜਦੇ ਆ ਜਾਊ ਵੀ ਹਾਜ਼ਰ ਹਾਂ ਜੀ ਭਾਈ, ਆ ਜਾਓ।
ਉਹ ਤਾਂ ਐਂ ਕਹਿੰਦੇ ਵੀ ਜਿੱਦਾਂ ਬੁੱਢੇ ਨੇ ਸਾਡੇ ਰਜਿਸਟਰੀ ਕਰਾਈ ਹੁੰਦੀ ਵੀ ਯੂਟਿਊਬ ਦੀ, ਵੀ ਕੋਈ ਹੋਰ ਆ ਹੀ ਨਹੀਂ ਸਕਦਾ ਉੱਪਰ।
ਨਹੀਂ, ਨਹੀਂ, ਵਧੀਆ।
ਕਿਸਮਤ ਖਾਣੀ ਬੰਦੇ ਨੇ ਆਪਣੀ।
ਹੋਰ?
ਹੈ ਕਿ ਨਹੀਂ?
ਕੰਮ ਤਾਂ ਲੱਗਿਆ ਪਿਆ 100 ਜਣਾ।
ਹਾਂ, 100 ਕੰਮ ਲੱਗਿਆ ਹੋਇਆ ਬੰਦਾ।
ਕੋਈ ਨਸ਼ੇ ਪੱਤੇ ਵਾਲਾ ਨਹੀਂ, ਵਾਲਾ।
ਕੋਈ ਨਹੀਂ ਹੈਗਾ, ਕਾਸੇ
ਆ ਕੇ ਬੈਠੂਗਾ ਸਿਆਣਿਆਂ ਚ, ਕੋਈ ਅਕਲੇ ਸਿੱਖੂਗਾ।
ਇੱਕ ਦੂਜੇ ਦੀ ਜਲਾਤ ਕਰਨੀ, ਉਹ ਤਾਂ ਗਲਤ ਹੈ।
ਗਲਤ ਆ।
ਅਕਲੇ ਸਿੱਖੂਗਾ। ਹੁਣ ਕਿਹੜਾ ਇੱਥੇ ਦਾਰੂ ਦਾ ਚੱਲਦਾ ਕੰਮ? ਠੰਡਾ ਤੱਤਾ ਬਰਗਰ ਖਾ ਲੇ, ਬਸ। ਨਿੱਕੜ ਨੁੱਕੜ ਖਾ ਲਿਆ, ਕੋਈ ਅਕਲੇ ਸਿੱਖੂਗਾ ਬੰਦਾ।
ਹੋਰ? ਨਾਲੇ ਆਪਾਂ ਕਿਹੜੇ ਕੋਈ ਗਲਤ ਦਿਖਾਉਂਦੇ ਆ ਜੀ।
ਹਾਂ, ਉਹੀ ਗੱਲ ਹੈ।
ਕਮੈਂਟ ਵਾਲੇ ਅਕਲ ਸਿਖਾਉਣਗੇ ਸਾਨੂੰ ਕੁਛ ਨਾ ਕੁਛ।
ਹਾਂ ਵੀ ਭਾਈ ਤੂੰ ਇੱਥੇ ਗਲਤ ਆ, ਉਹ ਇੱਥੇ ਚੱਲ।
ਹਾਂ।
ਨਾਲ ਦੀ ਨਾਲ ਸੀਟੀ ਸਕੈਨ ਸਾਰੇ ਦੇਖਦੇ ਆ, ਸੀਟੀ ਸਕੈਨ ਕਰਦੇ ਬੰਦੇ ਦਾ ਕਮੈਂਟ ਵਾਲੇ।
ਲੈ ਲੈ, ਹੋਰ।
ਸਾਰੀ ਵੀਡੀਓ ਦੇਖ।
ਉਹਨਾਂ ਨੇ ਤਾਂ ਕੱਲੀ ਕੱਲੀ ਚੀਜ਼ ਨੋਟ ਕਰਨੀ ਆ।
ਸਾਰੀ ਚੀਜ਼ ਨੋਟ ਕਰਕੇ ਤਾਂ ਕਰਨਾ। ਮੇਜਰ ਸਿੰਘ ਇੱਕ ਬਾਈ ਮੈਂ ਕੈਨੇਡਾ ਜਾ ਵੀ।
ਹਾਂ ਜੀ।
ਸਾਰੀ ਡੌਲ ਪਾਤੀ।
ਹਾਂ।
ਕਹਿੰਦਾ ਪ੍ਰਧਾਨ ਸਿਰੇ ਪਰ ਤੇ ਆ ਕੇ ਵਿੰਗੀ ਕਰਤੀ ਡੌਲ।
ਆਹੋ, ਠੀਕ ਹੈ ਗੱਲ।
ਦੇਖ ਲਈ ਉਹਨੇ।
ਪਤਾ ਲੱਗਿਆ ਨਾ ਉਹਦਾ।
ਹਾਂ।
ਕਹਿੰਦਾ ਸਿਰ ਪਰ ਆ ਕੇ ਵਿੰਗੀ ਕਰਤੀ ਡੌਲ।
ਹਾਂ।
ਤੇਰੀ ਡੌਲ ਸਿੱਧੀ ਹੋਈ। ਦੇਖ ਲੈ, ਬੰਦੇ ਬੈਠੇ ਨੇ। ਦੇਖ ਰਹੇ ਆ ਸਾਨੂੰ, ਪਿਆਰ ਮੁਹੱਬਤ ਕਰਦੇ ਸਾਡੇ ਪਿੰਡ ਨੂੰ ਭਾਈ, ਤਾਂ ਹੀ ਆ, ਠੀਕ ਨਹੀਂ ਗੱਲ?
ਸਹੀ ਗੱਲ।
ਠੀਕ ਹੈ।
ਹਾਂ।
ਉਹਨਾਂ ਦੇ ਨਾਲ ਹੀ ਚੱਲਦੇ ਚੈਨਲ, ਜੇ ਅਗਲੇ ਦੇਖਦੇ ਕਿ ਨਹੀਂ, ਆਪਣੇ ਪਿਆਰ ਕਰਦੇ ਜਿਹੜੇ। ਹਾਂ।
ਆਓ ਭਗਤ ਕਰੀ।
ਆਪੇ ਇਕੱਲੇ ਨਹੀਂ ਕੀ ਕਰ ਲਾਂਗੇ ਕਿ ਨਹੀਂ?
ਹੋਰ ਕਿਆ, ਆਓ ਭਗਤ ਕਰੀ ਦੀ ਬਈ ਅਗਲੇ ਦੀ ਐ ਨਾ।
ਚੱਲ, ਬੋਲੀ ਜਾਣ ਦੇ ਜਿਹੜਾ ਬੋਲਦਾ।
ਉਹ ਆਪਣਾ ਰਾਜਾ ਰਾਜੀ ਰੱਖੋ।
ਬਸ, ਪਰਵਾਹ ਨਹੀਂ ਕਰੀਦੀ ਹੁੰਦੀ।
ਹਾਂ, ਠੀਕ ਨਹੀਂ?
ਚਲੋ ਠੀਕ ਆ ਬਾਬੇ, ਫਿਰ ਹੁਣ ਮੈਂ ਵੀ ਹੁਣ ਤਿਆਰ ਹੋਣਾ ਚਾਚੇ, ਟਾਈਮ ਹੋ ਗਿਆ। ਮਿਲਦੇ ਆ ਫਿਰ ਕਿਸੇ ਹੋਰ ਬਲੌਗ 'ਚ।
ਮੈਂ ਵੀ ਆਉਣਾ ਰੋਪੜ ਨੂੰ।
ਆਉਂਗਾ ਅੱਜ? ਬਸ ਠੀਕ ਆ, ਮੇਰੇ ਕੋਲ ਆ ਕੇ ਜਾਈਂ ਫਿਰ।